ਤਰਨਤਾਰਨ ਬਾਈ ਇਲੈਕਸ਼ਨ ਦੇ ਵਿੱਚ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਉਹਨੇ ਆਪਣੀ ਹਾਰ ਸਵੀਕਾਰ ਕਰ ਲਈ ਔਰ ਗੁੰਡਾਗਰਦੀ ਦਾ ਕੰਮ ਜਿਹੜਾ ਉਹ ਤਰਨਤਾਰਨ ਹਲਕੇ ਦੇ ਵਿੱਚ ਸ਼ੁਰੂ ਹੋ ਗਿਆ। ਪੁਲਿਸ ਦੀ ਇੰਨੀ ਦੁਰਵਰਤੋਂ ਹੋ ਰਹੀ ਹੈ, ਕਦੀ ਸਾਡੀ ਪਾਰਟੀ ਦੇ ਲੀਡਰਾਂ ਦਾ ਗਲਤ ਨੰਬਰ ਪਲੇਟਾਂ ਲਾ ਕੇ ਤੇ ਉਹਨਾਂ ਦਾ ਪਿੱਛਾ ਕੀਤਾ ਜਾ ਰਿਹਾ। ਕੱਲ ਰਾਤੀ ਇੱਕ ਸਾਡੇ ਮੌਜੂਦਾ ਸਰਪੰਚ ਸਰਦਾਰ ਵਰਿੰਦਰ ਸਿੰਘ ਸੋਨੂ ਬਰਾੜ, ਜਿਹੜੇ ਦੋਦਿਆਂ ਦੇ ਸਰਪੰਚ ਆ, ਉਹਨਾਂ ਨੂੰ ਰਾਤ ਨੂੰ ਘਰੋਂ ਚੁੱਕ ਲਿਆ। ਦੋ ਸਾਬਕਾ ਸਰਪੰਚ ਸਰਦਾਰ ਅਜਮੇਰ ਸਿੰਘ ਕਾਕਾ ਛਾਪਾ, ਸਾਬਕਾ ਸਰਪੰਚ ਛਾਪਾ, ਸਰਦਾਰ ਬਲਵਿੰਦਰ ਸਿੰਘ ਬਿੰਦਾ, ਸਾਬਕਾ ਸਰਪੰਚ ਭੁੱਚਰ ਕਲਾਂ, ਇਹ ਤਿੰਨੇ ਰਾਤ ਨੂੰ ਪੁਲਿਸ ਨੇ ਜਿਹੜੇ ਆ ਇਹ ਚੁੱਕ ਲਏ। ਇਹਨਾਂ ਦਾ ਹਾਲੇ ਤੱਕ ਪਤਾ ਨਹੀਂ ਕਿ ਕਿੱਥੇ ਲੈ ਕੇ ਗਏ, ਕਿਹੜੇ ਕੇਸ 'ਚ ਲੈ ਕੇ ਗਏ। ਅੱਜ ਤਰਨਤਾਰਨ ਸ਼ਹਿਰ ਦੇ ਵਿੱਚ ਮੌਜੂਦਾ ਐਮਸੀ ਸ਼ਾਮ ਸਿੰਘ ਮੁਰਾਦਪੁਰਾ, ਸਵੇਰੇ 6 ਵਜੇ ਪੁਲਿਸ ਉਹਨਾਂ ਨੂੰ ਘਰੋਂ ਚੁੱਕ ਕੇ ਲੈ ਗਈ। ਔਰ ਹੈਰਾਨਗੀ ਦੀ ਗੱਲ ਹੈ, ਮੈਂ ਐਸਐਸਪੀ ਮੈਡਮ ਦੇ ਨਾਲ, ਰਵਜੋਤ ਗਰੇਵਾਲ ਜੀ ਦੇ ਨਾਲ ਗੱਲ ਕਰ ਰਿਹਾ ਸੀ, ਉਹ ਕਹਿੰਦੇ ਜੀ ਅਸੀਂ ਤਾਂ ਚੁੱਕੇ ਨਹੀਂ। ਮੈਂ ਕਿਹਾ ਜੇ ਤੁਹਾਡੀ ਪੁਲਿਸ ਨੇ ਨਹੀਂ ਚੱਕੇ, ਤੁਸੀਂ ਫਿਰ ਕਿਡਨੈਪਿੰਗ ਦਾ ਪਰਚਾ ਦਰਜ ਕਰੋ। ਕਹਿੰਦੇ ਜੀ ਪਹਿਲਾਂ ਮੈਨੂੰ ਚੈੱਕ ਕਰਨ ਦਿਓ। ਮੈਂ ਕਿਹਾ ਤੁਸੀਂ ਕਹਿ ਰਹੇ ਹੋ ਤੁਸੀਂ ਚੱਕੇ ਨਹੀਂ। ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਟਵੀਟ ਕੀਤਾ ਕਿ ਦੇਖੋ, ਇਸ ਤਰ੍ਹਾਂ ਚੋਣਾਂ ਕਰਾਉਣ ਦਾ ਕੋਈ ਫਾਇਦਾ ਨਹੀਂ। ਜੇ ਸਰਕਾਰ ਨੇ ਆਪ ਸਾਰੀ ਇਲੈਕਸ਼ਨ ਰਿਗਿੰਗ ਕਰਨੀ ਆ, ਵਿਰੋਧੀ ਪਾਰਟੀਆਂ ਦੇ ਬੰਦੇ ਚੱਕਣੇ ਆ, ਇੱਥੇ ਸੋਸ਼ਲ ਮੀਡੀਆ ਦੇ ਵਿੱਚ ਦਿਖਾਇਆ ਜਾ ਰਿਹਾ ਕਿ ਕਿੰਨੀਆਂ ਗੱਡੀਆਂ ਜਿਹੜੀਆਂ ਨਾ ਉਹਨਾਂ ਤੇ ਕੋਈ ਨੰਬਰ ਆ, ਕਿਸੇ ਤੇ ਅਪਲਾਈਡ ਫਾਰ ਲਿਖਿਆ, ਪੰਜਾਬ ਸਰਕਾਰ ਦੇ ਸਟਿੱਕਰ ਲੱਗੇ ਆ, ਤੇ ਸਾਰਾ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ? 35 ਸਾਲ ਦੀ ਪਬਲਿਕ ਲਾਈਫ ਦੇ ਵਿੱਚ ਮੈਂ ਪ੍ਰਸ਼ਾਸਨ ਇੰਨਾ ਬੇਵਸ ਨਹੀਂ ਦੇਖਿਆ ਜਿੰਨਾ ਮੈਂ ਇੱਥੇ ਤਰਨਤਾਰਨ ਦੇ ਵਿੱਚ ਦੇਖ ਰਿਹਾ। ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦੇਣੀ ਚਾਹੁੰਦੇ ਹਾਂ ਕਿ ਆਪਣੀ ਜ਼ਿੰਮੇਵਾਰੀ ਨਿਭਾਓ। ਮੈਂ ਅਬਜ਼ਰਵਰ ਸਾਹਿਬਾਨ ਨੂੰ ਵੀ ਬੇਨਤੀ ਕਰਦਾ ਕਿ ਤੁਹਾਡੀ ਡਿਊਟੀ ਹੈ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣੀ। ਔਰ ਸਟੇਟ ਦੇ ਚੀਫ ਇਲੈਕਟੋਰਲ ਅਫਸਰ ਸਾਹਿਬ ਨੂੰ ਵੀ ਮੈਂ ਆਪਣਾ ਟਵੀਟ ਭੇਜਿਆ ਕਿ ਇਹ ਚੀਜ਼ਾਂ ਬਰਦਾਸ਼ਤ ਨਹੀਂ ਹੋ ਸਕਦੀਆਂ। ਇਹ ਤੋਂ ਬੈਟਰ ਹੈ ਕਿ ਸਰਕਾਰ ਨੂੰ ਵਿਨਰ ਡਿਕਲੇਅਰ ਕਰ ਦਿਓ। ਹੁਣ ਜੇ ਸਰਕਾਰ ਹਾਰ ਰਹੀ ਹੈ ਤੇ ਇਹਦਾ ਮਤਲਬ ਕਿ ਤੁਸੀਂ ਇਹੋ ਜਿਹੇ ਮਨਸੂਬੇ ਵਰਤੋਗੇ ਤੇ ਇਸ ਤਰੀਕੇ ਦੇ ਨਾਲ ਇਲੈਕਸ਼ਨ ਕਰਾਓਗੇ, ਕੀ ਫਾਇਦਾ ਏਦਾਂ ਦੀ ਇਲੈਕਸ਼ਨ ਕਰਾਉਣ ਦਾ? ਸਰਪੰਚ ਚੁੱਕੋਗੇ, ਸਾਬਕਾ ਸਰਪੰਚ ਚੁੱਕੋਗੇ, ਕੌਂਸਲਰ ਚੁੱਕੋਗੇ, ਤੇ ਕਾਹਦੀ ਇਲੈਕਸ਼ਨ ਆ? ਇਸ ਕਰਕੇ ਅੱਜ ਹੁਣ ਦਾਣਾ ਮੰਡੀ ਦੇ ਵਿੱਚ ਅਸੀਂ ਪ੍ਰੋਟੈਸਟ ਵੀ ਕਰਨ ਲੱਗੇ ਆ। ਮੈਂ ਅਬਜ਼ਰਵਰ ਜਿਹੜੇ ਆਏ ਆ ਉਹਨਾਂ ਨੂੰ ਵੀ ਮਿਲਾਂਗਾ, ਟਵੀਟ ਇਲੈਕਸ਼ਨ ਕਮਿਸ਼ਨ ਨੂੰ ਵੀ ਭੇਜਤਾ। ਪਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਅੱਜ ਜੇ ਡੈਮੋਕ੍ਰੇਸੀ ਨੂੰ ਬਚਾਉਣਾ ਤੇ ਤੁਹਾਡੀ ਡਿਊਟੀ ਬਣਦੀ ਹੈ, ਆਪੋ ਆਪਣਾ ਰੋਲ ਪਲੇ ਕਰੋ। ਸ਼੍ਰੋਮਣੀ ਅਕਾਲੀ ਦਲ ਇਹ ਧੱਕੇਸ਼ਾਹੀ ਜਿਹੜੀ ਆ ਕਦੀ ਬਰਦਾਸ਼ਤ ਨਹੀਂ ਕਰੇ।
ਆਦਮੀ ਸੀ ਮੇਰੇ ਨਾਲ, ਕਿਉਂਕਿ ਮੈਂ ਵਿਰੋਧੀ ਧਿਰ ਦਾ ਲੀਡਰ ਹਾਂ, ਅਕਸਰ ਮਿਲਦੇ ਰਹੇ। ਬਟ ਇੱਥੇ ਆ ਕੇ ਮੈਨੂੰ ਬੜਾ ਅਫਸੋਸ ਹੋਇਆ। ਜਦੋਂ ਮੈਂ ਪੁੱਛਿਆ ਸਾਰਿਆਂ ਨੂੰ, ਉਹਨਾਂ ਕਿਹਾ ਜੀ ਕਿ ਐਮਐਲਏ ਬਣਾਉਣਾ ਜਾਂ ਨਾ ਬਣਾਉਣਾ, ਸੋਹਲ ਸਾਹਿਬ ਐਮਐਲਏ ਬਣ ਕੇ ਸਾਨੂੰ ਕਿਸੇ ਨੂੰ ਇਹ ਹੀ ਨਹੀਂ ਪਤਾ ਕਿ ਐਮਐਲਏ ਦਾ ਮਤਲਬ ਕੀ ਹੁੰਦਾ। ਕਦੀ ਉਹ ਕਿਸੇ ਪਿੰਡ 'ਚ ਨਹੀਂ ਗਏ, ਕਦੀ ਉਹ ਸ਼ਹਿਰ 'ਚ ਨਹੀਂ ਗਏ, ਕੋਈ ਸਿੰਗਲ ਇੱਟ ਨਹੀਂ ਲੱਗੀ। ਵੇਖੋ, ਆ ਸਾਡੀਆਂ ਮਾਤਾਵਾਂ ਵੱਡੇ ਵੱਡੇ ਨੰਬਰ ਤੇ ਆ ਕੇ ਅੱਜ ਇੱਥੇ ਬੈਠੀਆਂ, ਮੈਂ ਤੁਹਾਡਾ ਮਸ਼ਕੂਰ ਹਾਂ। ਸਾਰਿਆਂ ਨਾਲੋਂ ਪਹਿਲੇ ਆਪਣੀਆਂ ਮਾਵਾਂ ਤੇ ਭੈਣਾਂ ਨੂੰ ਮੈਂ ਕਹਿਣਾ, 4 ਸਾਲ ਦੇ ਵਿੱਚ 48 ਮਹੀਨੇ ਬਣਦੇ ਨੇ, ਸਹੀ ਹੈ ਜੀ? ਤੁਹਾਨੂੰ ਇਹਨਾਂ ਨੇ 1000 ਰੁਪਏ ਦਾ ਵਾਅਦਾ ਕੀਤਾ ਸੀ ਕਿ ਅਸੀਂ 1000 ਰੁਪਈਆ ਮਹੀਨਾ ਜਿਨ੍ਹਾਂ ਦੀ ਵੋਟ ਹੈ, ਕਿਉਂਕਿ ਇੱਥੇ ਮੈਜੋਰਟੀ ਜਿਹੜੇ ਸਾਡੀਆਂ ਭੈਣਾਂ ਬੈਠੀਆਂ ਨੇ, ਚੰਦ ਬੱਚੀਆਂ ਤੋਂ ਇਲਾਵਾ ਸਾਰੀਆਂ ਵੋਟਰ ਹੈ ਨੇ। ਤੁਹਾਨੂੰ ਇਹ ਗੱਲ ਕਹੀ ਕਿ ਅਸੀਂ ਤੁਹਾਨੂੰ 1000 ਰੁਪਏ ਦਾ ਭੱਤਾ ਦਿਆ ਕਰਾਂਗੇ। ਤੇ ਇਹ ਵੀ ਗੱਲ ਕੇਜਰੀਵਾਲ ਸਾਹਿਬ ਨੇ ਕਹੀ ਸੀ ਕਿ ਮਾਰਚ ਦੇ ਮਹੀਨੇ ਵਿੱਚ ਇਲੈਕਸ਼ਨ ਹੋਣੀ ਹੈ, ਅਪ੍ਰੈਲ ਦੇ ਮਹੀਨੇ 'ਚ ਪਹਿਲੇ ਹਫ਼ਤੇ ਤੋਂ ਤੁਹਾਨੂੰ 1000 ਰੁਪਈਆ ਆਉਣਾ ਸ਼ੁਰੂ ਹੋ ਜਾਣਾ। ਮੇਰੀ ਇਹ ਭੈਣੋ, 48,000 ਰੁਪਈਆ ਇੱਥੇ ਜਿੰਨੀਆਂ ਮੇਰੀਆਂ ਭੈਣਾਂ ਬੈਠੀਆਂ ਤੇ ਬੱਚੀਆਂ ਬੈਠੀਆਂ, 48,000 ਰੁਪਈਆ ਬਕਾਇਆ ਤੁਹਾਡਾ ਭਗਵੰਤ ਵੱਲ ਤੇ ਝਾੜੂ ਵਾਲਿਆਂ ਵੱਲ। ਜੇ ਤੇ ਤੁਹਾਨੂੰ ਕੋਈ 48,000 ਰੁਪਈਆ ਦਿੰਦਾ ਤੇ ਮੈਂ ਵੀ ਅਪੀਲ ਕਰੂੰਗਾ ਸਾਰੀਆਂ ਵੋਟਾਂ ਉਧਰ ਪਾ ਦਿਓ। ਤੇ ਜੇ ਦੇਣਾ ਲੈਣਾ ਹੀ ਕੁਝ ਨਹੀਂ ਤੇ ਮੈਨੂੰ ਦੱਸੋ ਆਪਣੇ ਕੋਲ ਵੋਟ ਕਿਹੜੀ ਗੱਲ ਦੀ ਮੰਗਦੇ ਨੇ? ਦੂਜੀ ਗੱਲ, ਇਹਨਾਂ ਤੁਹਾਨੂੰ ਵਾਅਦਾ ਕੀਤਾ, ਸਹੀ, ਜੇ ਤੇ ਸਹੀ ਗੱਲ ਹੋਏ ਤਾਂ ਥੋੜਾ ਜਿਹਾ ਹੱਥ ਖੜਾ ਮੇਰੀਆਂ ਭੈਣਾਂ ਮਾਵਾਂ ਕਰਨ ਕਿ ਹਾਂ ਜਾਂ ਨਾ ਦੇ ਵਿੱਚ ਕੋਈ ਆਇਆ 1 ਰੁਪਈਆ ਤੁਹਾਨੂੰ ਜੀ ਪਿਛਲੇ 4 ਸਾਲਾਂ 'ਚ? ਆ ਜਿਹੜਾ 1000 ਰੁਪਈਏ ਦਾ ਕੋਈ ਆਇਆ ਤੇ ਨਹੀਂ ਨਾ ਪੈਸੇ? ਹੁਣ ਦੂਜੀ ਗੱਲ ਵੇਖਿਓ, ਦੂਸਰਾ ਗੱਲ ਦਾ ਵਾਅਦਾ ਸੀ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ। ਆ 2 ਮਿੰਟ ਮੇਰੀ ਗੱਲ ਸੁਣੋ। ਆ ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਕਹਿਣਾ, ਅਜੇ ਤੱਕ ਕੇਜਰੀਵਾਲ ਸਾਹਿਬ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਅੱਜ ਵੀ ਕੇਜਰੀਵਾਲ ਨੇ ਇੱਥੇ ਆਣਾ, ਕਿ ਪਹਿਲੇ ਤੁਸੀਂ ਪੰਜਾਬ ਦੇ ਲੋਕਾਂ ਨੂੰ ਕਿਹਾ ਸੀ ਅਸੀਂ ਨਸ਼ਾ ਮੁਕਤ ਪੰਜਾਬ ਕਰਾਂਗੇ, ਅਜੇ ਤੱਕ ਤੇ 4 ਸਾਲਾਂ ਕੋ ਭਗਵੰਤ ਮਾਨ ਹੀ ਨਸ਼ਾ ਮੁਕਤ ਨਹੀਂ ਹੋਇਆ ਤੁਹਾਡੇ। ਤੁਸੀਂ ਮੈਨੂੰ ਦੱਸੋ, ਮੁੱਖ ਮੰਤਰੀ ਆਪ, ਇਹਦਾ 2 ਵਜੇ ਦੁਪਹਿਰ ਦਾ ਮੀਟਰ ਡਾਊਨ ਹੋ ਜਾਂਦਾ। ਮੈਨੂੰ ਅਫਸੋਸ ਹੋਇਆ ਡਿੰਪਾ ਜੀ, ਮੈਂ ਸਾਰੇ ਹਲਕੇ ਚੋਂ ਜਾ ਆਇਆ, ਹਰ ਮਾਂ ਨੇ, ਮੈਂ ਝਬਾਲ ਪਿਛਲੇ ਦਿਨ ਹੀ ਗਿਆ ਸੀ, ਇਕੱਠ 'ਚ ਹਰ ਬੀਬੀ ਨੇ ਤੇ ਮਾਂ ਨੇ ਇੱਕੋ ਗੱਲ ਕਹੀ, ਬਾਜਵਾ ਸਾਹਿਬ ਸਾਨੂੰ ਕੁਝ ਨਹੀਂ ਜੇ ਚਾਹੀਦਾ, ਸਾਡੀ ਜਾਨ ਤੇ ਸਾਡੇ ਬੱਚਿਆਂ ਦੀ ਜਾਨ ਨਸ਼ੇ ਤੋਂ ਕਿਸੇ ਹਿਸਾਬ ਨਾਲ ਛਡਾਓ। ਇਹ ਸਹੀ ਹੈ ਕਿ ਨਹੀਂ ਜੀ? ਕੋਈ ਘਰ ਹੀ ਹੈ ਨਹੀਂ। ਸਾਰੇ ਪੰਜਾਬ ਦਾ ਇਹ ਹਾਲ ਹੈ, ਬਟ ਵਿਸ਼ੇਸ਼ ਤੌਰ ਤਰਨਤਾਰਨ ਅਸੈਂਬਲੀ ਹਲਕੇ ਦਾ। ਤੇ ਮੈਂ ਕੱਲ ਮੈਨੂੰ ਇੱਕ ਹਿੱਸੇ ਜਾਣਾ ਪਿਆ ਤਰਨਤਾਰਨ ਸ਼ਹਿਰ ਦੇ, ਕੁਰਬਲ ਕੁਰਬਲ ਕਰਦੇ ਬੱਚੇ, ਅਫਸੋਸ ਨਾਲ ਕਹਿਣਾ ਪੈਂਦਾ, ਗੱਡੀਆਂ ਪੁਲਿਸ ਦੀਆਂ ਦੋ ਮੇਰੇ ਅੱਗੇ ਹੁੰਦੀਆਂ, ਇੱਕ ਦੋ ਪਿੱਛੇ ਹੁੰਦੀਆਂ, ਚਾਰ ਨੌਜਵਾਨ ਬੱਚੇ ਸੜਕ ਤੇ ਬੈਠੇ ਨਸ਼ਾ ਲਾਈ ਜਾਂਦੇ, ਸੜਕ ਤੇ ਬੈਠੇ। ਕੋਈ ਉਹਨਾਂ ਨੂੰ ਡਰ ਖੌਫ ਹੀ ਹੈ ਨਹੀਂ ਕਿ ਕੋਈ ਪੁਲਿਸ ਸਾਇਰਨ ਮਾਰਦੀ ਆ ਰਹੀ। ਤੇ ਪਿੰਡ 'ਚ ਵੀ ਮੈਂ ਅਹਿਸਾਸ ਕਰ ਸਕਦਾ ਸੀ, ਨਜ਼ਰਾਂ ਤੋਂ ਅੱਖ 'ਚ ਅੱਖ ਪਾ ਕੇ ਪਤਾ ਲੱਗ ਜਾਂਦਾ ਕਿ ਇਹ ਤੇ ਸਾਡੀ ਕੌਮ ਜਾ ਕਿੱਧਰ ਨੂੰ ਰਹੀ ਹੈ ਜੀ।
ਮੈਂ ਤੁਹਾਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ, ਮੇਰੀ ਇਹ ਭੈਣੋ ਤੇ ਮਾਓ, ਹੱਥ ਜੋੜ ਕੇ, ਮੇਰੀ ਝੋਲੀ ਅੱਡ ਕੇ, ਆ ਬੱਚਿਓ ਇੱਧਰ ਗੱਲ ਸੁਣੋ, ਇੱਧਰ ਆ ਲੜਕੀ ਨੂੰ ਕਹੋ ਥੋੜੀ ਜਿਹੀ, ਬੇਟਾ ਇੱਧਰ, ਇੱਧਰ, ਇੱਧਰ ਗੱਲ ਸੁਣੋ ਬੇਟਾ। ਜਿਹੜੀ ਗੱਲ ਮੈਂ ਤੁਹਾਨੂੰ ਕਹਿਣ ਲੱਗਾ, ਜੇ ਤੁਸੀਂ ਸੰਜੀਦਗੀ ਨਾਲ ਚਾਹੁੰਦੇ ਹੋ ਕਿ ਨਸ਼ਾ ਹਟੇ, ਤੇ ਕੋਈ ਤਗੜਾ ਲੀਡਰ ਲਿਆਉਣਾ ਪੈਣਾ। ਕੋਈ ਇਹੋ ਜਿਹੀ ਜਮਾਤ ਲੈ ਕੇ ਆਓ ਜਿਹੜੀ ਪੁਲਿਸ ਤੇ ਕੰਟਰੋਲ ਕਰ ਸਕੇ। ਪੰਜਾਬ ਦੇ ਵਿੱਚ ਜਿਹੜਾ ਨਸ਼ਾ ਵਿਕ ਰਿਹਾ, 24 ਘੰਟਿਆਂ 'ਚ ਜੇ ਕੋਈ ਥਾਣੇਦਾਰ ਦੀ ਮਨਸ਼ਾ ਹੋਵੇ ਨਾ, ਥਾਣੇਦਾਰ ਦੀ, ਸਵਾਲ ਹੀ ਪੈਦਾ ਨਹੀਂ ਨਸ਼ਾ ਵਿਕ ਜੇ, ਜੇ ਪੁਲਿਸ ਰਲੀ ਨਾ ਹੋਵੇ। ਇਹ ਸਾਰਾ ਨਸ਼ਾ ਜਿਹੜਾ ਬਕਾਇਦਾ ਤੌਰ ਪੁਲਿਸ ਤੇ ਜਿਹੜੇ ਸਿਆਸੀ ਲੋਕ ਨੇ ਉਹਨਾਂ ਦੀ ਮਦਦ ਤੋਂ ਬਿਨਾਂ, ਉਹਨਾਂ ਦੇ ਇਸ਼ਾਰੇ ਤੋਂ ਬਿਨਾਂ ਇਹ ਕੰਮ ਨਹੀਂ ਹੋ ਸਕਦਾ। ਮੈਂ ਤੁਹਾਨੂੰ ਯਕੀਨ ਦਵਾਨਾ, ਬੜਿਆਂ ਨੇ ਅੱਗੇ ਵੀ ਯਕੀਨ ਦਵਾਇਆ ਤੁਹਾਨੂੰ, ਫੇਲ ਹੋਏ ਨੇ, ਬਟ ਅਸੀਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਕਹਿੰਦੇ ਅਸੀਂ ਆਪਣੀ ਕੌਮ ਬਚਾਉਣੀ। ਜਿੰਨਾ ਤੁਹਾਨੂੰ ਇਸ ਟਾਈਮ ਦਰਦ ਹੈ, ਸਾਨੂੰ ਓਨਾ ਹੀ ਦਰਦ ਸਾਨੂੰ, ਕਿਉਂਕਿ ਨਿਰਾ ਤੁਹਾਡੇ ਪਿੰਡਾਂ ਤੱਕ ਹੀ ਨਹੀਂ, ਇਹ ਨਸ਼ਾ ਚੰਡੀਗੜ੍ਹ ਤੱਕ ਪਹੁੰਚ ਚੁੱਕਿਆ। ਭਾਵੇਂ ਕੋਈ ਗਰੀਬ ਘਰ ਹੈ, ਭਾਵੇਂ ਅਮੀਰ ਘਰ ਹੈ, ਅਫਸਰਾਂ ਦੇ ਘਰਾਂ ਦੇ ਨਿਆਣਿਆਂ ਤੱਕ ਇਹ ਪਹੁੰਚ ਪਏ। ਹੁਣ ਤੇ ਪ੍ਰਮਾਤਮਾ ਦੀ ਮਿਹਰ ਮੈਂ ਸਮਝਦਾ ਉਸ ਘਰ ਦੇ ਵਿੱਚ ਜਿੱਥੇ ਮੁੰਡਾ ਭਾਵੇਂ ਵਿਹਲਾ ਜਿਹੜਾ ਨਸ਼ਾ ਨਾ ਕਰਦਾ। ਜੇ ਮੈਂ ਸਹੀ ਹੋਵਾਂ, ਗਲਤ ਨਾ ਹੋਵਾਂ, 90% ਨੌਜਵਾਨ ਬੱਚੇ ਸਾਰੇ ਇਸੇ ਕੰਮ ਤੇ ਲੱਗ ਪਏ। ਵੱਡੇ ਵੀ ਸਾਰੇ ਸ਼ਿਕਾਰ ਨੇ। ਉੱਥੇ ਵੀ ਪਾਰਟੀਆਂ ਹੁੰਦੀਆਂ ਰਾਤ ਨੂੰ। ਬਾਪੂਆਂ ਕੋਲ ਪੈਸੇ ਹੈ ਨਹੀਂ, ਬਾਪੂ ਕੰਮ 'ਚ ਮਸਰੂਫ ਹੈ, ਉਹਨੂੰ ਪਤਾ ਹੀ ਨਹੀਂ ਕਿ ਮੁੰਡਾ ਕਰ ਕੀ ਰਿਹਾ ਜੀ। ਕਿਸੇ ਟਾਈਮ ਪੰਜ ਚਾਰ ਨਿਆਣੇ ਹੁੰਦੇ ਸੀ, ਬਰਾਬਰ ਦੇ ਚਾਰ ਪੰਜ ਭਰਾ ਹੁੰਦੇ ਸੀ, ਸ਼ਾਮ ਤੱਕ ਉਹ ਬਾਪੂ ਨੂੰ ਦੱਸਦੇ ਨੇ, ਇਹਨੂੰ ਬੰਦੇ ਦਾ ਪੁੱਤਰ ਬਣਾ ਜੇ ਨਸ਼ਾ ਕਰਦਾ। ਹੁਣ ਤੇ ਇੱਕ ਇੱਕ ਹੈ, ਤੁਹਾਨੂੰ ਤੇ ਪਤਾ ਹੀ ਉਦੋਂ ਲੱਗਦਾ ਜਦੋਂ 5-7 ਸਾਲ ਹੋ ਗਏ ਹੁੰਦੇ ਨਸ਼ਾ ਕਰਦੇ।
ਇਹ ਉਰੇ ਦੇ ਆਫੀਸਰ, ਜਿਹੜੀਆਂ ਇਹ ਸਾਰੀਆਂ ਗੱਡੀਆਂ ਏ, ਇਹਨਾਂ ਦਾ ਮਤਲਬ ਕੀ ਬਣਦਾ? ਇਹ ਇੰਨੀ ਕੁ ਜਗ੍ਹਾ 'ਚ ਕਿਸੇ ਤੇ ਨੰਬਰ ਪਲੇਟ ਨਹੀਂ। ਇਹ ਭਗਵੰਤ ਮਾਨ ਤੇ ਕੇਜਰੀਵਾਲ ਇੱਥੇ ਆਏ ਹੋਏ ਆ ਤੇ ਕੀ ਉਹਨਾਂ ਦੀ ਸਾਜ਼ਿਸ਼ ਆ? ਇਹ 'ਚ ਗੈਂਗਸਟਰ ਆਉਣੇ ਆ, ਇਹ 'ਚ ਨਸ਼ਾ ਹੋਣਾ, ਇਹ 'ਚ ਪੈਸੇ ਵੰਡਣੇ ਆ, ਕੀ ਆ ਇਹ? ਕੋਈ ਮੈਂ ਆਪਣੇ ਵੱਲੋਂ ਨਹੀਂ ਕੋਈ ਬਣਾ ਰਿਹਾ, ਤਾਂ ਸਾਹਮਣੇ ਆ ਤੁਹਾਡੇ ਖੜੀਆਂ, ਸੜਕਾਂ ਤੇ ਖੜੀਆਂ ਗੱਡੀਆਂ ਤੇ ਨਾਲ ਪੁਲਿਸ ਪ੍ਰੋਟੈਕਸ਼ਨ 'ਚ ਖੜੀਆਂ ਇਹ ਸਾਰੀਆਂ। ਇਹਦੇ ਉੱਤੇ ਵੀ ਪੰਜਾਬ ਸਰਕਾਰ ਲਿਖਿਆ, ਉਹਦੇ ਉੱਤੇ।